ਨਾ ਮੱਝਾਂ ਮੁਰ੍ਹਾ ਮੱਝਾਂ ਦੇ ਮੁਕਾਬਲੇ ਆ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਖੀਰੀਆਂ ਝੋਟੀਆਂ ਦਾ ਮੁਕਾਬਲਾ ਹੋ ਗਿਆ, ਉਸ ਤੋਂ ਬਾਅਦ ਦੋ ਦੰਦ ਦਾ ਤੇ ਹੁਣ ਡਰਾਈ ਜਿਹੜੀਆਂ ਮੱਝਾਂ ਉਹਨਾਂ ਦੇ ਮੁਕਾਬਲੇ ਹੋਏ ਆ।
ਹੈਲੋ ਡਾਕਟਰ ਜਗਜੀਤ ਜਿੱਥੇ ਕਿਤੇ ਹੈਗਾ ਪਿੰਡੀ ਨਾਲ ਸਟੇਜ ਤੇ ਸੰਪਰਕ ਕਰੇ।
ਸੋ ਉਹਨਾਂ ਦੇ ਮੁਕਾਬਲੇ ਆ ਤੇ ਹੁਣ ਅੱਜ ਵੱਡੀਆਂ ਮੱਝਾਂ ਡਰਾਈ ਦੇ ਵਿੱਚ ਆ ਜਿਹੜੀਆਂ ਦੁੱਧੋਂ ਹੱਡੀਆਂ ਹੋਈਆਂ ਮੱਝਾਂ, ਉਹਨਾਂ ਦਾ ਮੁਕਾਬਲਾ ਚੱਲ ਰਿਹਾ ਹੈ।
ਹਾਂ ਡਾਕਟਰ ਸਾਹਿਬ, ਤੁਹਾਡਾ ਮੋਬਾਈਲ ਤੁਹਾਡਾ ਮੋਬਾਈਲ ਜੇਬਾਂ ਚੈੱਕ ਕਰੋ, ਤੁਹਾਡੇ ਕੋਲੇ ਆ
ਤੇ
ਨਹੀਂ ਸਟੇਜ ਤੇ ਆ ਕੇ ਸੰਪਰਕ ਕਰੋ।
ਬਾਕੀ ਇੱਥੇ ਇੱਕ ਗੱਲ ਦੱਸਣੀ ਬਣਦੀ ਹੈ ਕਿ ਬਹੁਤ ਸੋਹਣਾ ਮੇਲਾ ਨਾ ਹੋ ਨਿਬੜਿਆ ਇਹ, ਬਹੁਤ ਸੋਹਣਾ ਮੇਲਾ, ਮਤਲਬ ਮੇਲਾ ਜਿਹੜਾ ਇਹ ਬੀ ਐਫ ਏ ਦੀ ਟੀਮ ਕਰਵਾ ਰਹੀ ਹੈ, ਉਹਦੇ ਵਿੱਚ ਨਾ ਸਾਰੇ ਭਰਾ ਵਧਾਈ ਦੇ ਪਾਤਰ ਹੈ, ਕਿਉਂਕਿ ਇੰਟਰਨੈਸ਼ਨਲ ਮੇਲਾ ਹੋ ਗਿਆ ਤੇ ਤਕਰੀਬਨ ਪਹਿਲੀਆਂ ਜਿਹੜੀਆਂ ਖੀਰੀਆਂ ਝੋਟੀਆਂ ਆਈਆਂ ਸੀ ਉਹਨਾਂ ਦੇ ਵਿੱਚ ਸੱਤਰ ਤੋਂ ਪਲੱਸ ਪਾਰਟੀਸਪੇਟ ਨੇ ਭਾਗ ਲਿਆ ਸੀਗਾ।
ਡਾਕਟਰ ਜਗਜੀਤ ਸਿੰਘ ਦਾ ਪਾਰਟੀ ਹੋ ਗਈ। ਡਾਕਟਰ ਸਾਹਿਬ ਕੋਲ ਤਾਂ ਦੋਨੇ ਫੋਨ ਹੈ ਜੀ, ਹੋਰ ਤੇ ਦਾ ਤਿੰਨ ਹੋ ਗਏ ਜੀ, ਤਿੰਨ। ਇੱਕ ਮੇਰੇ ਬੇਟੇ ਦਾ ਫੋਨ ਸੀਗਾ ਇਹ।
ਤੇ ਆਹ ਦੇਖੋ
ਦਸ ਡਾਕਟਰ ਸਾਹਿਬ ਕੋਲ ਤਾਂ ਤਿੰਨ ਫੋਨ ਆ ਜੀ।
ਚੋ ਮੱਝਾਂ ਦੇਖੋ ਕਰੀਮ ਲੈ ਕੇ ਆਏ ਆ। ਇਹ ਮੰਨੋ ਵੀ ਇਹ ਸਾਰੇ ਭਰਾ ਜੇਤੂ ਆ, ਕਿਉਂਕਿ ਜਿਨ੍ਹਾਂ ਦੇ ਕੋਲੇ ਘਰੇ ਚੰਗੀਆਂ ਪਾਲੀਆਂ ਹੋਈਆਂ ਮੱਝਾਂ ਤਾਂ ਕੋਈ ਵੀ ਜਾਨਵਰ ਆ ਉਹੀ ਭਰਾ ਮੇਲਿਆਂ ਦੇ ਵਿੱਚ ਲੈ ਕੇ ਆਉਂਦਾ, ਜਿਨ੍ਹਾਂ ਨੂੰ ਪਤਾ ਵੀ ਅਸੀਂ ਮੇਲਾ ਲੜਨਾ ਹੈ, ਅਸੀਂ ਉੱਥੋਂ ਜਿੱਤ ਕੇ ਆਉਣਾ। ਜਿੱਤ ਹਾਰ ਵੀ ਦੋਸਤੋ ਇੱਥੇ ਮੈਂ ਦੱਸਦਾ ਕੋਈ ਮੈਟਰ ਨਹੀਂ ਕਰਦੀ, ਜਿਹੜਾ ਬੰਦਾ ਗਰਾਊਂਡ ਦੇ ਵਿੱਚ ਗਰਾਊਂਡ ਦੇ ਵਿੱਚ ਆ ਗਿਆ ਆਪਣੇ ਜਾਨਵਰ ਨੂੰ ਲੈ ਕੇ, ਉਹ ਜੇਤੂ ਆ, ਉਹ ਚੈਂਪੀਅਨ ਹੈ, ਚਾਹੇ ਉਹ ਕਿਸੇ ਵੀ ਸਟੇਜ ਦੇ ਸਟੇਟ ਦੇ ਵਿੱਚੋਂ ਇੱਥੇ ਪਹੁੰਚਿਆ ਹੈਗਾ।
ਹਾਂਜੀ, ਮੇਰੇ ਵੀ ਬੇਟੇ ਦਾ ਤਾਂ ਛੋਟੇ ਹੈਲੋ ਵੀਰ
ਤੇ ਉਹਨੇ ਇਸ ਮੇਲੇ ਦੀ ਸ਼ੋਭਾ ਨੂੰ ਵਧਾਇਆ, ਚਾਰ ਚੰਨ ਲਾਏ ਹੈ। ਤੇ ਬਾਕੀ ਪ੍ਰਬੰਧ ਬਹੁਤ ਚੰਗਾ ਹੈਗਾ। ਸਭ ਤੋਂ ਵਧੀਆ ਮੈਨੂੰ ਜਿਹੜਾ ਇੱਥੇ ਪ੍ਰਬੰਧ ਲੱਗਿਆ ਨਾ ਉਹ ਉਹ ਦੋਸਤੋ ਲੱਗਿਆ ਜਿਹੜਾ ਮੱਝਾਂ ਦੀ ਲਾਈਵ ਚਵਾਈ ਹੈਗੀ, ਉਹਦੇ ਵਿੱਚ ਕੈਮਰਿਆਂ ਦਾ ਸਿਸਟਮ ਹੈ ਬਹੁਤ ਸੋਹਣਾ। ਇੱਕ ਮੱਝ ਤੇ ਡਬਲ ਡਬਲ ਕੈਮਰਾ ਲਾਇਆ ਹੈ। ਭਰਾਵਾਂ ਨੇ ਮੱਝ ਦੇਖੋ, ਤੁਹਾਨੂੰ ਮੈਂ ਦਿਖਾਉਣਾ। ਤੇ ਖੂਬਸੂਰਤੀ ਆਪਾਂ ਖੂਬਸੂਰਤੀ ਦੇਖ ਸਕਦੇ ਹਾਂ, ਜੱਜਮੈਂਟ ਜੱਜ ਸਾਹਿਬ ਦੀ ਹੈ, ਉਹਨਾਂ ਨੇ ਬਰੀਕੀਆਂ ਦੇਖਣੀਆਂ।
ਹਾਂਜੀ, ਪਹੁੰਚੋ ਬਾਈ ਜੀ, ਰੋਟੀ ਲੈ ਕੇ ਸਟੇਜ ਦੇ ਉੱਪਰ ਪਹੁੰਚੋ।
ਤੇ ਇੱਕ ਤੋਂ ਇੱਕ ਤੋਂ ਇੱਕ ਚੜ੍ਹਦੀ ਮੱਝ ਆਈ ਹੈ ਇੱਥੇ। ਪਰਲੇ ਪਾਸੇ ਸਾਹਮਣੇ ਜਿਹੜਾ ਦੂਸਰਾ ਰਿੰਗ ਹੈ, ਉਹਦੇ ਵਿੱਚ ਦੋਸਤੋ ਨੀਲੀ ਰਾਵੀ ਦੇ ਮੁਕਾਬਲੇ ਚੱਲੀ ਜਾਂਦੇ।
ਪਹੁੰਚਾ ਬਾਈ, ਸਟੇਜ ਦੇ ਉੱਪਰ ਪਹੁੰਚੋ।
ਇੱਕ ਨੰਬਰ ਰਿੰਗ ਦੇ ਵਿੱਚ ਚੱਲਦੇ ਆ ਮੁਰ੍ਹਾ ਦੇ ਮੁਕਾਬਲੇ। ਇਕੱਠ ਦੇਖ ਲਓ ਲੋਕਾਂ ਦਾ, ਜਿਹੜਾ ਇਕੱਠ ਆ ਠਾਠਾ ਮਾਰਦਾ ਇਕੱਠ ਹੈ ਤੇ ਪੂਰਾ ਸ਼ਾਂਤਮਈ ਢੰਗ ਦੇ ਨਾਲ ਇਕਾਗਰ ਮਨ ਚਿੱਤ ਹੋ ਕੇ ਲੋਕ ਨਾ ਇਸ ਮੇਲੇ ਦਾ ਆਨੰਦ ਮਾਣ ਰਹੇ ਆ। ਤੇ ਸਾਡੇ ਜਿਹੜੀ ਜਨਰੇਸ਼ਨ ਹੈ ਆਉਣ ਵਾਲੀਆਂ, ਜਿਹੜਾ ਸਾਡੇ ਪੰਜਾਬ ਦੇ ਸਿਰ ਇੱਕ ਬਹੁਤ ਵੱਡਾ ਧੱਬਾ ਲੱਗਿਆ ਹੈਗਾ ਤੇ ਉਹ ਨਸ਼ਿਆਂ ਦਾ, ਤੇ ਉਹਨਾਂ ਤੋਂ ਬਚਾਉਣ ਲਈ ਆਪਣੇ ਬੱਚਿਆਂ ਨੂੰ ਦੋਸਤੋ ਇਹਨਾਂ ਮੇਲਿਆਂ ਦੇ ਵਿੱਚ ਨਾਲ ਲੈ ਕੇ ਆਓ, ਤਾਂ ਕਿ ਤੁਸੀਂ ਵੀ ਦੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ ਵੀ ਆਪਣੇ ਪੰਜਾਬ ਦੀ ਧਰਤੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਕੁਛ ਯੂਪੀ ਤੋਂ ਆਇਆ, ਜਿੱਥੋਂ ਵੀ ਮਤਲਬ ਭਰਾ ਆਇਆ, ਉਹਨਾਂ ਦੇ ਜਾਨਵਰ ਦੇਖੋ ਤੁਸੀਂ। ਤੇ ਤੁਹਾਨੂੰ ਮੈਂ ਮੱਝ ਦਿਖਾਉਣਾ, ਦੇਖੋ ਕਿਵੇਂ ਪਲੂਸੀ ਜਾਂਦੇ ਆ ਮੇਲੇ 'ਚ ਖੜੀ ਨੂੰ।
ਹਾਂਜੀ ਦੋਸਤੋ, ਤਰਵੰਜਾ ਤੋਂ ਚੁਰੰਜਾ ਨੰਬਰ, ਤਰਵੰਜਾ ਤੋਂ ਚੁਰੰਜਾ ਨੰਬਰ ਰਜ਼ਾਕੀ ਮੱਕੀ ਦਾ ਬੀਜ ਆ, ਉਹਨਾਂ ਦੀ ਸਟਾਲ ਲੱਗੀ ਹੋਈ ਆ, ਉਹਦੇ ਉੱਤੇ
ਆਹ ਦੇਖੋ, ਲਓ ਕਿੰਨੀਆਂ ਸੋਹਣੀਆਂ ਸੋਹਣੀਆਂ ਮੱਝਾਂ ਦੇਖੋ, ਪਤਲੀ ਚਮੜੀ ਹੈ, ਕੱਲੀ ਕੱਲੀ ਨਾੜ ਮੱਝਾਂ ਦੀ ਚਮਕਦੀ ਹੈ।
ਤੇ ਉਹ ਸਾਹਮਣੇ ਤਾਂ ਜਿਹੜੀ ਜੱਜਮੈਂਟ ਉਹਨਾਂ ਦੀ ਚੱਲੀ ਜਾਂਦੀ ਆ ਜੱਜ ਸਾਹਿਬ ਦੀ।
ਫ੍ਰੀ ਕੂਪਨ ਦੇਣੇ ਆ। ਜਿਸ ਕਿਸੇ ਭਰਾ ਨੇ ਕੂਪਨ ਪਾਉਣਾ ਇੱਥੇ ਪਾਇਆ, ਉਹਦੇ ਤੋਂ ਬਾਅਦ ਉਹਨਾਂ ਨੇ ਇੱਕ ਲੱਕੀ ਡਰਾ ਕੱਢਣਾ ਹੁੰਦਾ।
ਆ ਦੇਖ, ਝੋਟੀ ਦਿਖਾਵਾਂ ਤੁਹਾਨੂੰ ਮੈਂ, ਕੁੰਡੇ ਸਿੰਗ, ਡਰਾਈ ਵਾਲੀਆਂ ਮੱਝਾਂ, ਇਹ ਡਰਾਈ ਵਾਲੀਆਂ ਮੱਝਾਂ ਦਾ ਕੰਪੀਟੀਸ਼ਨ ਹੈ।
ਤਰਵੰਜਾ ਤੇ ਚੁਰੰਜਾ ਨੰਬਰ ਤੋਂ ਲੱਕੀ ਡਰਾ ਕੱਢਣਾ ਹੁੰਦਾ ਗਾ। ਦੋ ਸਟਾਲਾਂ ਨੇ ਰੋਟੀ ਕੱਪ ਹੁੰਦੀ ਹੈ, ਉਹਨਾਂ ਦੀ ਸਟਾਲ ਤੇ ਜਾਇਆ।
ਤੇ ਜਿਵੇਂ ਜਿਵੇਂ ਲਾਈਵ ਦੇ ਵਿੱਚ ਕੋਈ ਜੁੜੂਗਾ ਭਰਾ, ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਵੀ ਭਰਾ ਚੈਨਲ ਤੇ ਨਵੇਂ ਹੋਣਗੇ ਉਹ ਦੋਸਤ ਇਹਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਨੂੰ ਫੋਲੋ ਕਰ ਲਿਓ।
ਡਾਕਟਰ ਸਾਹਿਬ, ਬੱਚਿਆਂ ਨੂੰ ਆਪਾਂ ਗਰਾਊਂਡ ਦੇ ਵਿੱਚ ਬਾਹੋ ਜੀ, ਇੱਥੇ ਇਹਨਾਂ ਦੀ ਗਲਤੀ ਨਹੀਂ ਤੇ ਪਲਟਾ ਆਉਂਦਾ ਸੀ।
ਬਾਕੀ ਤੁਹਾਨੂੰ ਕੋਸ਼ਿਸ਼ ਹੈ ਸਾਰੀ ਜਿਹੜੀ ਆਪਾਂ ਦਿਖਾ ਰਹੇ ਹਾਂ ਮੇਲੇ ਦੀ, ਜਿਹੜਾ ਸਾਰਾ ਆਪਾਂ ਦ੍ਰਿਸ਼ ਹੈ ਮੇਲੇ ਦਾ ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੱਲੇ ਕੱਲੇ ਨਗ ਨੂੰ ਜੱਜ ਸਾਹਿਬ ਤੋਰ ਕੇ ਦੇਖ ਰਿਹਾ। ਸਾਹਮਣੇ ਨਾ ਇਕੱਠ ਹੈ ਤੇ ਆਪਾਂ ਡਿਸਟਰਬ ਨਹੀਂ ਕਰਨਾ ਕਿਸੇ ਨੂੰ ਵੀ, ਤੇ ਇੰਨੇ ਬਹੁਤ ਹੈ ਕਿ ਆਪਾਂ ਇਸ ਮੇਲੇ ਦੇ ਵਿੱਚ ਅੰਦਰ ਖੜ ਕੇ ਵੀਡੀਓ ਬਣਾ ਰਹੇ ਹਾਂ। ਇਹ ਬਹੁਤ ਮਾਣ ਵਾਲੀ ਗੱਲ ਹੈ ਆਪਦੇ ਵਾਸਤੇ। ਹਾਂ ਦੇਖ, ਮੱਝਾਂ ਤੁਹਾਨੂੰ ਝੋਟੀਆਂ ਦਿਖਾਵਾਂ ਆਪਣੇ ਪੰਜਾਬੀ ਬੰਦਿਆਂ ਦੇ, ਦੇਖਦੀ ਨੇ। ਕੋਸ਼ਿਸ਼ ਰਹਿੰਦੀ ਹੈ ਦੋਸਤੋ, ਜਿਹੜਾ ਸਾਹਮਣੇ ਆਪ ਨੂੰ ਚੰਗਾ ਦਿਸੇ ਉਹ ਤੁਹਾਨੂੰ ਦਿਖਾਉਣਾ ਹੈਗਾ। ਜੇ ਕੋਈ ਕਿਸੇ ਦੀ ਉਨੀ ਇੱਕੀ ਹੁੰਦੀ ਹੈ ਤਾਂ ਅੱਗੇ ਤੋਂ ਵੀ ਕੋਸ਼ਿਸ਼ ਹੈ ਵੀ ਉਹਨੂੰ ਹੋ ਸਕਿਆ ਉਹਦੇ ਮੂੰਹ ਤੇ ਆਪਾਂ ਬੋਲ ਕੇ ਦਿਖਾਉਣਾ ਤੇ ਜਾਂ ਉਹਨੂੰ ਆਪਾਂ ਦਿਖਾਉਣਾ ਹੀ ਨਹੀਂ। ਇਹ ਆਪਾਂ ਚੰਗੀਆਂ ਚੀਜ਼ਾਂ ਤੁਹਾਡੇ ਕੋਲੇ ਲੈ ਕੇ ਆਉਣੀਆਂ। ਇੱਕ ਮੈਂ ਇੱਥੇ ਗੱਲ ਨਾ ਹੋਰ ਥੋੜੀ ਜਿਹੀ ਐਡ ਕਰਦਾ, ਤੇ ਪੀਟੀ ਬੁੱਲ ਆਏ ਆ। ਪੀਟੀ ਬੁੱਲ ਪਹਿਲਾਂ ਤੋਂ ਆਏ ਨਹੀਂ, ਮਤਲਬ ਪੀਟੀ ਬੁੱਲ ਉਹਨੂੰ ਕਹਿੰਦਾ ਜਿਹੜੇ ਪ੍ਰੋਜਨੀ ਟੈਸਟਡ ਬੁੱਲ ਹੈ, ਜਿਨ੍ਹਾਂ ਦੀਆਂ ਮਾਵਾਂ ਦਾ ਤੇ ਜਿਨ੍ਹਾਂ ਦੀਆਂ ਧੀਆਂ ਦਾ ਦੀ ਮਿਲਕਿੰਗ ਚੋਈ ਦੇ ਵਿੱਚ ਚੰਗਾ ਰਿਕਾਰਡ ਹੈ, ਪਹਿਲਣਾ ਦਾ, ਦੂਜਣਾ ਦਾ, ਤੀਜਣਾ, ਜਿਵੇਂ ਜਿਵੇਂ ਹੋਏ ਆ, ਉਸ ਤੋਂ ਬਾਅਦ ਉਹ ਹੌਲੀ ਹੌਲੀ ਪ੍ਰੋਜਨੀ ਟੈਸਟਰ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਪੀਟੀ ਬੁੱਲ ਕਿਹਾ ਜਾਂਦਾ। ਤੇ ਉਹ ਘੱਟੋ ਘੱਟ ਆਪਣੇ ਕਾਫੀ ਬੁੱਲ ਹੋਣਗੇ, ਮੇਰੇ ਅੰਦਾਜ਼ੇ ਦੇ ਨਾਲ ਵੀ ਉਹ ਹੋਣਗੇ ਪੱਚੀ ਤੀਹ ਬੁੱਲ। ਸੋ ਉਹਨਾਂ ਸੀਮਨਾਂ ਦੇ ਤੁਸੀਂ ਟੀਕੇ ਲਿਆ ਕਰੋ, ਐਵੇਂ ਨਾ ਵੱਡੇ ਵੱਡੇ ਦੇਖ ਲਿਆ ਕਰੋ ਵੀ ਉਹ ਵੱਡਾ ਕਿੱਡਾ ਵੱਡਾ ਕੱਟਾ, ਉਹ ਕਿੱਡਾ ਵੱਡਾ ਸਾਹਣ ਹੈ, ਉਹ ਫਲਾਨਾ ਹੈ। ਤੇ ਉਹ ਦੇਖਿਆ ਕਰੋ ਜਿਨ੍ਹਾਂ ਦੀਆਂ ਘੱਟ ਤੋਂ ਘੱਟ ਪਹਿਲਣ ਝੋਟੀ ਤੇਰਾਂ ਲੀਟਰ ਦੁੱਧ ਤਾਂ ਕੱਢੇ। ਪੰਜ ਸੱਤ ਜੇ ਤੁਸੀਂ ਕਿਸੇ ਬੁੱਲ ਦਾ ਕੋਈ ਸੀਮਨ ਲੈਣਾ ਹੈ ਤਾਂ ਉਹਦਾ ਪੰਜ ਸੱਤ ਉਹਦੇ ਉਹਦੀਆਂ ਝੋਟੀਆਂ ਉਹਨਾਂ ਮੁਕਾਬਲਿਆਂ ਦੇ ਵਿੱਚ ਆਈਆਂ ਹੁਣ ਦੁੱਧ ਚੁਆਈ ਦੇ ਵਿੱਚ, ਕਿਉਂਕਿ ਇੱਕ ਠੀਕ ਹੈ ਕਿ ਬਿਊਟੀ ਕੰਪੀਟੀਸ਼ਨ ਹੈਗਾ, ਮੱਝ ਹੈ, ਗਾਂ ਹੈ, ਇਹਨਾਂ ਇਹ ਆਪਾਂ ਜਿਹੜੇ ਆਪਣੇ ਖਾਸ ਤੌਰ ਤੇ ਆਪਾਂ ਵਰਤਦੇ ਆ ਪੰਜਾਬ ਦੇ ਵਿੱਚ, ਇਹ ਆਪਾਂ ਇਹਨਾਂ ਨੂੰ ਵਰਤਦੇ ਆ ਆਪਾਂ ਦੁੱਧ ਦੇ ਤੌਰ ਤੇ। ਆਪਾਂ ਸਿੰਗ ਨਹੀਂ ਦੇਖਣੇ, ਆਪਾਂ ਇਹਨਾਂ ਦੀ ਪੂਛ ਨਹੀਂ ਦੇਖਣੀ, ਆਪਾਂ ਹੋਰ ਕੁਛ, ਆਪਾਂ ਇਹਨਾਂ ਦੀ ਕੋਈ ਚਮੜੀ ਨਹੀਂ ਦੇਖਣੀ। ਉਹ ਜਿਹੜੀ ਚੰਗੀ ਮੱਝ ਆ ਉਹਨੇ ਦੁੱਧ ਕੱਢ ਦੇਣਾ, ਉਹਦੇ ਸਿੰਗ ਵੀ ਦੇਖ ਲਿਓ ਤੁਸੀਂ, ਬਹੁਤ ਥਾਂ ਇਹੋ ਜਿਹੀਆਂ ਮੱਝਾਂ ਵੀ ਹੋਣਗੀਆਂ ਜਿਨ੍ਹਾਂ ਦੇ ਸਿੰਗ ਬੇਘਟਾਵੇ ਹੋਣਗੇ, ਦੁੱਧ ਬਹੁਤ ਚੰਗਾ ਕੱਢੀ ਜਾਂਦੀਆਂ ਉਹ। ਸੋ ਇਸ ਕਰਕੇ ਤੁਸੀਂ ਆਪਾਂ ਉਹ ਚੀਜ਼ਾਂ ਦੇਖਣੀਆਂ ਬੁੱਲਾਂ ਦੇ ਵਿੱਚ ਵੀ, ਸਾਹਨਾਂ ਦੇ ਵਿੱਚ ਵੀ, ਚਾਹੇ ਉਹ ਕਮਜ਼ੋਰ ਬੁੱਲ ਆ, ਜਿਵੇਂ ਐਮ ਉਨੱਤੀ ਬੁੱਲ ਸੀਗਾ, ਦੇਖਣ ਦੇ ਵਿੱਚ ਕੋਈ ਬਾਹਲਾ ਸੋਹਣਾ ਹੈ ਨਹੀਂਗਾ, ਤੇ ਉਹਨਾਂ ਦੀਆਂ ਸਭ ਤੋਂ ਵੱਧ ਉਹਦੀਆਂ ਧੀਆਂ ਜਿਹੜੀਆਂ ਉਹ ਮਿਲਕਿੰਗ ਦੇ ਵਿੱਚ ਆਈਆਂ ਹੋਈਆਂ। ਪੀ ਦੋ ਸੌ ਅਠਾਸੀ ਹੈ, ਬੀ ਐਮ ਦੋ ਸੌ ਚੌਂਹਠ ਹੈ, ਐਮ ਚਾਰ ਸੌ ਸੋਲਾਂ ਹੈ। ਸੋ ਬਹੁਤ ਚੰਗੇ ਚੰਗੇ ਬੁੱਲ ਹੈ ਤੇ ਬਹੁਤ ਸਸਤੇ ਬੁੱਲ ਹੈ, ਮਤਲਬ ਉਹਨਾਂ ਦੇ ਟੀਕੇ ਨਾ ਜਿਹੜੇ ਬਹੁਤ ਸਸਤੇ ਹੈ। ਸੋ ਇਸ ਕਰਕੇ ਨਾ ਤੁਸੀਂ ਕੋਈ ਬਾਹਲਾ ਬਿਊਟੀ ਵਾਲੇ ਪਾਸੇ ਨਾ ਜਾਇਆ ਕਰੋ, ਤੇ ਜਿਨ੍ਹਾਂ ਨੇ ਦੁੱਧ ਕੱਢਣਾ ਨਾ ਉਹ ਤਾਂ ਉਹ ਮੱਝਾਂ ਨੇ ਉਹਨਾਂ ਨੇ ਕੱਢ ਹੀ ਦੇਣਾ ਹੈਗਾ, ਤੇ ਦੇਖ ਕੇ ਉਹਨਾਂ ਦੀਆਂ ਚਾਰ ਪੰਜ ਪੀੜ੍ਹੀਆਂ ਫਰੋਲਿਆ ਕਰੋ, ਉਸ ਤੋਂ ਬਾਅਦ ਤੁਸੀਂ ਆਪਦੇ ਸੀਮਨ ਆ ਜਿਹੜੇ ਉਹ ਭਰਾਇਆ ਕਰੋ, ਫਿਰ ਜਾ ਕੇ ਤੁਸੀਂ ਸਕਸੈਸ ਹੋਵੋਗੇ, ਤੇ ਨਹੀਂ ਤਾਂ ਉਹੀ ਅੱਠ ਦਸ ਕਿਲੋ ਤੇ ਖੜੇ ਰਹੋਗੇ। ਜਿਵੇਂ ਕਿ ਇੱਕ ਵੀਰ ਨੇ ਵੀਡੀਓ ਪਾਈ ਸੀ ਝੋਟੇ ਕਰੋੜਾਂ ਦੇ, ਤੇ ਉਹਨਾਂ ਦਾ ਝੋਟੀਆਂ ਦਾ ਜਿਹੜਾ ਦੁੱਧ ਹੈ ਉਹ ਅੱਠ ਅੱਠ ਕਿਲੋ ਹੈ। ਤੋ ਸਾਡੇ ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਮੁੰਡਾ ਹੈਗਾ ਤੇ ਜਿਹਨੇ ਚੰਗੀਆਂ ਬਰੀਡਾਂ ਸੀ ਜਿਹਦੇ ਕੋਲ, ਤੇ ਉਹਨੇ ਪ੍ਰਾਈਵੇਟ ਉਹਨਾਂ ਬੁੱਲਾਂ ਦਾ ਜਿਨ੍ਹਾਂ ਦਾ ਰਿਜ਼ਲਟ ਨਹੀਂ ਦੇਖਿਆ, ਉਹਨਾਂ ਦੇ ਸਰੀਰ ਦੇਖ ਲਏ ਤੇ ਆਪਦੇ ਘਰੋਂ ਨਾ ਹੋਏ ਜੀ ਟੌਪ ਦੀ ਬਰੀਡ ਉਹ ਬੰਦੇ ਨੇ ਖਰਾਬ ਕਰ ਲਈ, ਤੇ ਹੁਣ ਪਿਛਲੇ ਚਾਰ ਪੰਜ ਸਾਲਾਂ ਤੋਂ ਦੁਬਾਰੇ ਲੱਗਿਆ ਵਿਚਾਰਾ, ਤੇ ਐਤਕੀ ਉਹ ਮੇਲੇ ਦੇ ਵਿੱਚ ਵੀ ਆਪਦੀਆਂ ਝੋਟੀਆਂ ਲੈ ਕੇ ਆਇਆ। ਉਸ ਬੰਦੇ ਦੀ ਜ਼ੁਬਾਨੀ ਹੈ ਤੇ ਆਪਾਂ ਉਹਦੇ ਨਾਲ ਵੀ ਕਦੇ ਰੱਬ ਨੇ ਸਬੱਬ ਬਣਾਇਆ ਤਾਂ ਪਰਮਾਤਮਾ ਨੇ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਤਾਂ ਦੱਸ ਰਿਹਾ ਤੁਹਾਨੂੰ, ਇਹ ਮੇਲਿਆਂ ਦੇ ਵਿੱਚ ਜੇ ਤੁਸੀਂ ਆਓਗੇ ਨਾ ਤਾਂ ਤੁਹਾਨੂੰ ਪਤਾ ਲੱਗਣਾ, ਕਿਉਂਕਿ ਆਪਾਂ ਕਈ ਵਾਰੀ ਜੋ ਕੋਈ ਹੁਣ ਪਸ਼ੂ ਮੱਝ ਹੈ, ਕਾਂ ਹੈ, ਮੱਝ ਹੈ, ਚਾਹੇ ਗਾਂ ਹੈ, ਕੱਟੀ ਹੈ, ਕੋਈ ਵੀ ਹੈ, ਜਦੋਂ ਉਹ ਮਿਲਕਿੰਗ ਦੇ ਵਿੱਚ ਆ ਜਾਂਦੀ ਹੈ ਨਾ, ਆਪਾਂ ਉਹਦੇ ਪਿਓ ਦਾ ਰਿਕਾਰਡ ਪੁੱਛ ਲੈਂਦੇ ਹਾਂ। ਆਪਾਂ ਇਹ ਨਹੀਂ ਕਦੇ ਵੀ ਦੇਖਿਆ ਇਹਦੀ ਮਾਂ ਮਾਂ ਦਾ ਰਿਕਾਰਡ ਕੀ ਸੀਗਾ। ਫਿਫਟੀ ਫਿਫਟੀ ਦੋਨੋਂ ਪਾਸੋਂ ਪਰਸੈਂਟੇਜ ਆਉਂਦੀ ਹੈ। ਜੇ ਉਹਦੀ ਮਾਂ ਚੰਗੀ ਹੈ ਫੇਰ ਹੀ ਉਸ ਮੱਝ ਨੇ ਉਸ ਝੋਟੀ ਨੇ ਦੁੱਧ ਕੱਢਿਆ ਹੈਗਾ। ਇਕੱਲਾ ਪਿਓ ਨਹੀਂ ਹੈਗਾ ਵੀ ਆਪਾਂ ਵੀ ਉਹਦਾ ਪਿਓ ਹੀ ਬੜਾ ਚੰਗਾ ਹੈਗਾ ਤੇ ਉਹਨੇ ਦੁੱਧ ਕੱਢਤਾ। ਸੋ ਇਹ ਦੇਖਿਆ ਕਰੋ, ਤਕਰੀਬਨ ਹੀ ਤੁਸੀਂ ਦੇਖੋਗੇ ਜਿੰਨੀਆਂ ਵੀ ਅੱਜ ਤੱਕ ਮਿਲਕਿੰਗ ਦੇ ਵਿੱਚ ਮੱਝਾਂ ਆਈਆਂ ਨਾ, ਨੱਬੇ ਪਰਸੈਂਟ ਕਹਿ ਸਕਦਾ ਮੈਂ, ਇਹ ਨੱਬੇ ਤੋਂ ਵੀ ਪਲੱਸ ਹੀ ਹੋਣਗੀਆਂ ਉਹ, ਉਹਨਾਂ ਦੀਆਂ ਮਾਵਾਂ ਦਾ ਰਿਕਾਰਡ ਚੰਗਾ ਸੀਗਾ, ਤਾਂ ਕਰਕੇ ਉਹਨਾਂ ਝੋਟੀਆਂ ਨੇ, ਉਹਨਾਂ ਮੱਝਾਂ ਨੇ ਮਿਲਕ ਮਿਲਕਿੰਗ ਦੇ ਵਿੱਚ ਚੰਗਾ ਦੁੱਧ ਕੱਢਿਆ ਹੈਗਾ। ਸੋ ਇਹ ਅੱਜ ਦਾ ਲਾਈਵ ਸੀਗਾ। ਮੈਂ ਬਾਕੀ ਹੁਣ ਫਾਈਨਲ ਫਾਈਨਲੀ ਇਹ ਜਿਹੜਾ ਇਹਦੇ ਵਿੱਚ ਡਰਾਈ ਵਾਲੀਆਂ ਮੱਝਾਂ ਸੀ ਵੱਡੀਆਂ, ਉਹਨਾਂ ਦਾ ਕੰਪੀਟੀਸ਼ਨ ਹੋਈ ਜਾਂਦਾ। ਤੇ ਬਾਕੀ ਕਿਉਂ ਇਹਦੇ ਵਿੱਚ ਤਾਂ ਡਾਕਟਰ ਸਾਹਿਬ ਨੇ
ਬਾਈ ਜੀ, ਪਹਿਲੀ ਬੇਨਤੀ ਤਾਂ ਇਹ ਆ, ਜਿਹੜੀ ਆ ਵਾਟਰ ਬਾਕਸ ਵਾਲੀ ਟੈਂਕੀ ਹੈ ਨਾ, ਇਸ ਪਾਸੇ ਉਹ ਪਾਣੀ ਵਾਲੀ ਟੈਂਕੀ ਭਰਨੀ ਆ ਤੇ ਮੱਝਾਂ ਲਈ ਖੜੇ ਵੀਰ, ਤੇ ਉੱਥੋਂ ਪਾਸੇ ਕਰ ਲਓ ਭਰਾ ਬਣ ਕੇ, ਦਿੱਕਤ ਆ। ਦੂਜੀ ਮਿਲਕ ਬਿਊਟੀ ਵਾਲੇ ਨੂੰ ਬੇਨਤੀ ਆ ਵੀ ਜਿਹੜੇ ਕੱਲ ਤੋਂ ਮਿਲਕ ਬਿਊਟੀ ਦੇ ਵਿੱਚ ਮੱਝਾਂ ਲੱਗਣੀਆਂ ਨੇ, ਉਹਨਾਂ ਨੂੰ ਸ਼ਾਮ ਨੂੰ ਪੰਜ ਵਜੇ ਖਾਲੀ ਕਰਨਾ। ਇਹ ਅਨਾਉਂਸਮੈਂਟ ਹੈ ਜੀ। ਮਿਲਕ ਬਿਊਟੀ ਦੇ ਵਿੱਚ ਜਿਹਦੀਆਂ ਮੱਝਾਂ ਲੱਗਣੀਆਂ ਨੇ, ਉਹਨਾਂ ਨੂੰ ਸ਼ਾਮ ਨੂੰ ਪੰਜ ਵਜੇ ਖਾਲੀ ਕਰਨਾ।
ਸੋ ਇਹ ਅਨਾਉਂਸਮੈਂਟ ਸੀਗੀ, ਵਿੱਚ ਆਪਾਂ ਤਾਂ ਥੋੜਾ ਜਿਹਾ ਗੈਪ ਪਾਤਾ, ਇਹ ਵੀ ਜ਼ਰੂਰੀ ਹੈ ਕਿ ਮੇਲੇ ਦੇ ਵਿੱਚ ਅਨਾਉਂਸਮੈਂਟ ਬਹੁਤ ਜ਼ਰੂਰੀ ਹੁੰਦੀ ਹੈਗੀ। ਬਾਕੀ ਦੋਸਤੋ ਆਹ ਸਟੇਜ ਆ ਗਈ ਆ, ਆ ਗਏ ਕੱਲ ਬੱਕਰੀਆਂ ਦੇ ਮੁਕਾਬਲੇ ਹੋਏ ਆ ਜਿਹੜੇ ਬਹੁਤ ਸ਼ਾਨਦਾਰ ਹੋਏ ਆ, ਤੇ ਰਾਤ ਦੇ ਦਸ ਵਜੇ ਤੱਕ ਲੋਕ ਇੱਕ ਲੱਤ ਤੇ ਖੜ ਕੇ ਉਹਨਾਂ ਨੇ ਬੱਕਰੀਆਂ ਦੇ ਮੁਕਾਬਲੇ ਹੁਣ ਦੇਖਿਆ, ਤੇ ਜਿਹਦੇ ਵਿੱਚ ਬਹੁਤ ਸੋਹਣਾ ਤੇ ਵੱਡੇ ਵੱਡੇ ਬੱਕਰੇ ਲੋਕ ਲੈ ਕੇ ਆਏ ਸੀਗੇ। ਆਪਾਂ ਵੀਡੀਓ ਵੀ ਕੱਲ ਪਾਈ ਸੀ, ਵਿੱਚ ਦੇਖੀ ਆ ਭਰਾਵਾਂ ਨੇ। ਸੋ ਚੰਗੀਆਂ ਲੱਗਦੀਆਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਬਾਈ ਜਿੰਨਾ ਵੀ ਮੱਝਾਂ ਦੇ ਆਲੇ ਦੁਆਲੇ ਇਕੱਠ ਆ ਨਾ, ਤੇ ਦੂਰ ਹੋ ਜਾਓ ਵੀਰ ਬਣ ਕੇ, ਸਾਈਡ ਤੇ ਹੋ ਜਾਓ ਵੀਰ।
ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਜਿੰਨੇ ਵੀ ਮੱਝਾਂ ਦੇ ਰਿੰਗ ਦੇ ਵਿੱਚ ਖੜੇ ਹੋ ਬਾਈ, ਦਿਮਾਗ ਖੋਲ ਲਓ ਤੇ ਇੱਥੇ ਖੜੇ ਗੱਲਾਂ ਕਰੀ ਜਾਂਦੇ ਹੋ, ਭਰਾ ਬਣ ਕੇ ਪਾਸੇ ਹੋ ਜਾਓ ਥੋੜ੍ਹੇ ਥੋੜ੍ਹੇ।